ਹਾਂਜੀ, ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ ਜੀ ਆਪਣੇ ਬਲੌਗ ਵਿੱਚ। ਅੱਜ ਆਪਾਂ ਤੁਹਾਨੂੰ ਆਪਣੇ ਪਿੰਡ ਦਾ ਮੰਦਿਰ ਤੇ ਗੁਰਦੁਆਰਾ ਦਿਖਾਵਾਂਗੇ। ਆਜੋ ਆਪਾਂ ਹੁਣ ਚੱਲਦੇ ਹਾਂ। ਆਜੋ ਜੀ, ਫਿਰ ਆਪਾਂ ਹੁਣ ਚੱਲਦੇ ਹਾਂ। ਉਹ ਆਪਣੀ ਬਾਈਕ ਆ। ਅੱਜ ਆਪਾਂ ਤੁਹਾਨੂੰ ਕਿਹਾ ਸੀ ਵੀ ਆਪਾਂ ਆਪਣੇ ਪਿੰਡ ਗੁੱਗਾ ਮੈੜੀ ਤੇ ਮੱਥਾ ਟੇਕਾਂਗੇ ਤੇ ਆਪਾਂ ਗੁੱਗਾ ਮੈੜੀ ਤੇ ਪਹੁੰਚ ਪਹੁੰਚ ਚੁੱਕੇ ਆਂਗੇ। ਤੇ ਵੀਰੇ ਇੱਕ ਸਾਰੇ ਵੀਰਾਂ ਭਰਾਵਾਂ ਨੂੰ ਆਪਾਂ ਨੇ ਬੇਨਤੀ ਕਰਨੀ ਸੀ ਵੀ ਆਪਣੇ ਪਿੰਡ ਨਮਾਦਾ ਵਿਖੇ ਨਵਾਂ ਸਾਲ ਮਨਾਇਆ ਜਾ ਰਿਹਾ ਹੈਗਾ ਤੇ ਆਏ ਸਾਲ ਦੀ ਤਰ੍ਹਾਂ ਹਰੇਕ ਸਾਲ ਵੀ ਇਸ ਸਾਲ ਨੂੰ ਵੀ ਨਵਾਂ ਸਾਲ ਮਨਾਇਆ ਜਾਵੇਗਾ। ਸੋ ਸਾਰੇ ਵੀਰ ਵੀਰੇ ਦਰਸ਼ਨ ਕਰਨ ਲਈ ਨਮਾਦਾ ਪਿੰਡ ਪਹੁੰਚੋ। ਆਪਣੇ ਪਿੰਡ ਨਮਾਦਾ ਗੁੱਗਾ ਮੈੜੀ ਤੁਸੀਂ ਦੇਖ ਸਕਦੇ ਹੋ ਇਹ, ਜਿੱਥੇ ਕਿ ਆਏ ਸਾਲ ਮੇਲਾ ਲੱਗਦਾ ਗਾ। ਬਹੁਤ ਵਧੀਆ ਤੇ ਸ਼ਾਨਦਾਰ। ਤੁਹਾਨੂੰ ਆਪਾਂ ਇੱਕ ਦੋ ਬਲੌਗ ਵਿੱਚ ਦਿਖਾਇਆ ਵੀ ਆ ਤੇ ਅੱਜ ਵੀ ਆਪਣਾ ਬਲੌਗ ਇੱਥੇ ਹੀ ਰਹੇਗਾ, ਕਿਉਂਕਿ ਇਹ ਨਵਾਂ ਸਾਲ ਆ ਰਿਹਾ ਅੱਗੇ, ਤਾਂ ਕਰਕੇ ਵੀ ਨਵਾਂ ਸਾਲ ਗੁੱਗਾ ਮੈੜੀ ਤੇ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਗਾ। ਇਸ ਸਾਲ ਵੀ ਮਨਾਇਆ ਜਾ ਰਿਹਾ ਹੈਗਾ ਤੇ ਸਾਰੇ ਵੀਰ ਪਹੁੰਚੋ। ਤੁਹਾਨੂੰ ਆਪਾਂ ਗੁੱਗਾ ਮੈੜੀ ਦਾ ਉਹ ਜਗ੍ਹਾ ਵੀ ਦਿਖਾਵਾਂਗੇ ਜਿੱਥੇ ਮੇਲਾ ਭਰਦਾ ਗਾ। ਆ ਜਾਓ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋਗੇ ਉਹ ਸਾਰੀ ਜਗ੍ਹਾ ਇੱਧਰ, ਇੱਥੇ ਸਾਰੀ ਚ ਮੇਲਾ ਭਰਦਾ ਗਾ, ਦੇਖ ਸਕਦੇ ਹੋਗੇ। ਆਹ ਆਪਣਾ ਗੁੱਗਾ ਮੈੜੀ ਆ ਗਿਆ ਇੱਧਰ। ਆਪਣਾ ਇੱਕ ਦੋ ਬਲੌਗ ਵਿੱਚ ਦਿਖਾਇਆ ਵੀ ਆਪਾਂ ਨੇ, ਸੋ ਮੈਂ ਕਿਹਾ ਵੀ ਅੱਜ ਇੱਕ ਵਾਰੀ ਫੇਰ ਦਿਖਾ ਦਿੰਦੇ ਆ। ਇਹ ਆਪਾਂ ਨੇ ਸਾਰਿਆਂ ਨੂੰ ਬੇਨਤੀ ਕਰਨੀ ਸੀਗੀ ਵੀ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਨਮਾਦਾ ਗੁੱਗਾ ਮੈੜੀ ਤੇ ਨਵਾਂ ਸਾਲ ਮਨਾਇਆ ਜਾ ਰਿਹਾ ਹੈਗਾ। ਸੋ ਆਪਣੇ ਸਾਰੇ ਵੀਰ ਪਹੁੰਚੋ ਵੀਰੇ, ਸਾਰਿਆਂ ਨੂੰ ਬੇਨਤੀ ਹੈਗੀ। ਬਹੁਤ ਰੌਣਕਾਂ ਲੱਗਦੀਆਂ ਨੇ ਵੀਰੇ ਮੇਲੇ ਤੇ ਤੇ ਨਵੇਂ ਸਾਲ ਤੇ। ਜਿਵੇਂ ਆਪਣਾ ਮੇਲਾ ਹੁੰਦਾ ਗਾ, ਉਸੇ ਤਰ੍ਹਾਂ ਹੀ ਆਪਣੇ ਇੱਥੇ ਨਵਾਂ ਸਾਲ ਵੀ ਮਨਾਇਆ ਜਾਂਦਾ ਹੈਗਾ। ਤੁਸੀਂ ਆਓ ਤੇ ਇੱਕ ਵਾਰ ਜ਼ਰੂਰ ਵੀਰੇ ਦਰਸ਼ਨ ਕਰੋ ਬਾਬਾ ਜੀ ਦੇ। ਇਹ ਆਪਣਾ ਪਿੰਡ ਆ ਗਿਆ ਇੱਧਰ ਜਿਹੜਾ ਤੁਸੀਂ ਦੇਖ ਰਹੇ ਹੋਗੇ। ਇਹ ਆ ਦੇਖੋ ਤੁਸੀਂ, ਤੁਹਾਨੂੰ ਜ਼ੂਮ ਕਰਕੇ ਦਿਖਾਉਣਾ। ਇਹ ਆ ਗਿਆ ਆਪਣਾ ਪਿੰਡ ਤੇ ਉਹ ਆਪਣੇ ਸਾਹਮਣੇ ਗੁਰੂ ਘਰ ਆ ਜਿਹੜਾ ਤੁਸੀਂ ਦੇਖ ਰਹੇ ਹੋਗੇ। ਇਹ ਆ ਗਿਆ ਆਪਣਾ ਗੁਰੂ ਘਰ। ਆਹ ਸਾਰਾ ਆਪਣਾ ਪਿੰਡ ਹੈ। ਇਹ ਆਪਣਾ ਸਾਰਾ ਪਿੰਡ ਆ ਗਿਆ। ਆਹ ਆਪਣਾ ਸਾਰਾ
ਇਹ ਆ ਗਈ ਆਪਣੀ ਗੁੱਗਾ ਮੈੜੀ ਜੀ। ਓਕੇ ਜੀ, ਆਪਾਂ ਮਿਲਦੇ ਹਾਂ ਫਿਰ ਆਪਣੇ ਨਵੇਂ ਸਾਲ ਤੇ। ਸਾਰੇ ਵੀਰ ਪਹੁੰਚਿਓ ਨਵਾਂ ਸਾਲ ਗੁੱਗਾ ਮੈੜੀ ਤੇ। ਸਾਰੇ ਵੀਰਾਂ ਨੂੰ ਬਾਬਾ ਗੁੱਗਾ ਯਾਰ ਪੀਰ ਤੰਦਰੁਸਤੀਆਂ ਬਖਸ਼ੇ। ਤੇ ਤੁਸੀਂ ਵੀਰੇ ਨਵੇਂ ਸਾਲ ਨੂੰ ਗੁੱਗਾ ਮੈੜੀ ਤੇ ਆਓ, ਸਾਰੇ ਝੋਲੀਆਂ ਭਰ ਕੇ ਲੈ ਕੇ ਜਾਓ। ਮਿਲਦੇ ਹਾਂ ਜੀ ਆਪਾਂ ਆਪਣੇ ਅਗਲੇ ਬਲੌਗ ਵਿੱਚ।
ਆਪਾਂ ਤੁਹਾਨੂੰ ਮੰਦਿਰ ਦਿਖਾ ਦਿੱਤਾ ਆਪਣਾ ਗੁੱਗਾ ਮੈੜੀ। ਹੁਣ ਆਪਾਂ ਗੁਰਦੁਆਰਾ ਸਾਹਿਬ ਵਿੱਚ ਪਹੁੰਚੇ ਹੋਏ ਆਂਗੇ। ਆਜੋ ਆਪਾਂ ਹੁਣ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾਂਗੇ ਤੇ ਆਜੋ ਜੀ, ਆਪਾਂ ਹੁਣ ਚੱਲਦੇ ਹਾਂ ਗੁਰੂ ਘਰ ਵਿੱਚ, ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ ਜੀ। ਆਜੋ।